ਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ। ਜਿਵੇਂ ਕਿ ਆਪਾਂ ਜਾਣਦੇ ਹਾਂ, ਪੁਲਿਸ ਪ੍ਰਸ਼ਾਸਨ ਵੱਲੋਂ ਅਵੈਧ ਕਬਜ਼ਿਆਂ ਦੇ ਉੱਤੇ ਇੱਕ ਵਾਰੀ ਫੇਰ ਕਾਰਵਾਈ ਕੀਤੀ ਗਈ ਹੈ, ਜਿਹਦੇ ਨਾਲ ਕਿ ਸ਼ਹਿਰ ਨੇ ਬਹੁਤ ਰਾਹਤ ਦੀ ਸਾਹ ਲਿੱਤੀ ਹੈ। ਉੱਥੇ ਹੀ ਨਾਲ ਨਾਲ ਜਿਹੜਾ ਕੋਵਿਡ ਦਾ ਦੂਜਾ ਅਟੈਕ ਹੋਇਆ ਵਾ, ਜਿਹੜਾ ਕਿ ਡਬਲ ਇੱਕ ਤਰ੍ਹਾਂ ਦਾ ਕੋਵਿਡ ਨੇ ਅਟੈਕ ਕੀਤਾ ਕਿ ਸਾਰਾ ਸ਼ਹਿਰ, ਸੰਸਾਰ, ਦੁਨੀਆ ਸਹਿਮ ਕੇ ਰਹਿ ਗਈ, ਉਹਨੂੰ ਲੈ ਕੇ ਵੀ ਪੁਲਿਸ ਪ੍ਰਸ਼ਾਸਨ ਪੂਰੇ ਤਰੀਕੇ ਨਾਲ ਹਰਕਤ ਵਿੱਚ ਆ ਚੁੱਕਿਆ। ਤੇ ਅੱਜ ਤੋਂ ਸਾਡੇ ਚੈਨਲ ਤੇ ਪੁਲਿਸ ਪ੍ਰਸ਼ਾਸਨ ਨੇ ਇੱਕ ਮੁਹਿੰਮ ਵਿੱਢੀ ਹੈ, ਜਿਹਦਾ ਪਰਪਸ ਇਹ ਹੈ ਕਿ ਲੋਕਾਂ ਨੂੰ ਕੋਵਿਡ ਬਾਰੇ ਜਾਗਰੂਕ ਕਰਨਾ ਤੇ ਜਿਹੜੇ ਲੋਕ ਮਾਸਕ ਨੂੰ ਲਾਪਰਵਾਹੀ ਕਰਦੇ ਨੇ ਤੇ ਬਿਮਾਰੀ ਫੈਲਾਉਣ ਦੇ ਵਿੱਚ ਬਹੁਤ ਵੱਡਾ ਇਹਨਾਂ ਦਾ ਹੱਥ ਹੈ। ਪੁਲਿਸ ਪ੍ਰਸ਼ਾਸਨ, ਸਾਡੇ ਮਾਨਯੋਗ SHO city 2 ਲਾਭ ਸਿੰਘ ਜੀ ਵੀ ਖੜੇ ਨੇ। ਸਰ, ਆਪਾਂ ਦੇਖਿਆ ਪਹਿਲਾਂ ਅਵੈਧ ਕਬਜ਼ੇ ਤੇ ਹੁਣ ਕੋਵਿਡ ਦੀ ਜਿਹੜੀ ਦੂਜੀ ਨੌਕ ਹੈ ਬਹੁਤ ਡੇਂਜਰਸ ਹੈ, ਇਹਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਸਰਕਾਰ ਵੱਲੋਂ ਦੁਬਾਰਾ ਮਾਸਕ ਪਾਉਣ ਪ੍ਰਤੀ ਬਹੁਤ ਜ਼ਿਆਦਾ ਸਖਤ ਹਦਾਇਤਾਂ ਆਈਆਂ, ਜਿਹਦੇ ਸਬੰਧ ਦੇ ਵਿੱਚ ਅਸੀਂ ਸਰਕਾਰੀ ਗੱਡੀਆਂ ਰਾਹੀਂ ਅਨਾਉਂਸਮੈਂਟ ਵੀ ਕਰ ਰਹੇ ਹਾਂ ਲੋਕਾਂ ਨੂੰ। ਅਗਰ ਅਸੀਂ ਇੱਕ ਅੱਧਾ ਦਿਨ ਅਨਾਉਂਸਮੈਂਟ ਕਰਾਂਗੇ, ਅਗਰ ਇੱਕ ਅੱਧੇ ਦਿਨ 'ਚ ਲੋਕਾਂ ਨੇ ਕੋਈ ਸੁਧਾਰ ਨਾ ਕੀਤਾ ਤਾਂ ਇਹਨਾਂ ਦੇ ਦੁਬਾਰਾ ਚਲਾਨ ਕੀਤੇ ਜਾਣਗੇ।
ਜਿਵੇਂ ਲਾਭ ਸਿੰਘ ਜੀ ਨੇ ਦੱਸਿਆ ਕਿ ਇਸ ਵਾਰੀ ਕੋਈ ਵੀ ਨਰਮਾਈ ਨਹੀਂ ਹੈਗੀ, ਕਿਉਂਕਿ ਪਹਿਲਾਂ ਮੋਦੀ ਸਾਹਿਬ ਵੀ ਕਹਿ ਚੁੱਕੇ ਨੇ ਜਦ ਤੱਕ ਦਵਾਈ ਨਹੀਂ ਢਲਾਈ ਨਹੀਂ ਹੈਗੀ। ਉਸੇ ਤਰ੍ਹਾਂ ਜੇਕਰ ਲੋਕ ਮਾਸਕ ਨਹੀਂ ਲੈਣਗੇ ਤਾਂ ਪੁਲਿਸ ਪ੍ਰਸ਼ਾਸਨ ਇੱਕ ਇੰਟੀਮੇਸ਼ਨ, ਇੱਕ ਸੂਚਨਾ ਦੇਣ ਤੋਂ ਬਾਅਦ ਤੁਹਾਡੇ ਚਲਾਨ ਕੱਟੇ ਜਾਣਗੇ। ਅਸੀਂ ਵੀ ਹੱਥ ਬੰਨ੍ਹ ਕੇ ਆਪਣੇ ਚੈਨਲ ਥਰੂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਸਾਰੇ ਮਾਸਕ ਲਓ ਤਾਂ ਕਿ ਆਪਾਂ ਆਪ ਵੀ ਬਚੀਏ, ਸਮਾਜ ਵੀ ਬਚਾਈਏ ਤੇ ਦੇਸ਼ ਨੂੰ ਵੀ ਸੁਰੱਖਿਅਤ ਰੱਖ ਸਕੀਏ। ਰੋਡ ਚੌਂਕ ਦੇ ਵਿੱਚ ਅਸੀਂ ਖੜੇ ਹਾਂ, ਜਿਹੜਾ ਕਿ ਮੇਨ ਇੱਥੋਂ ਲੇਬਰ ਹੈ ਜਿਹੜੀ ਮਿਸਤਰੀ ਮਜ਼ਦੂਰ ਲੋਕ ਆਮ ਆਪਣੇ ਘਰਾਂ ਨੂੰ ਲੈ ਕੇ ਜਾਂਦੇ ਨੇ। ਉੱਥੇ ਲਾਪਰਵਾਹੀ ਦਾ ਆਲਮ ਹੈ। ਵਿੱਕੀ ਜੀ ਨੂੰ ਰਿਕੁਐਸਟ ਕਰੂੰਗਾ ਕਿ ਦਿਖਾਉਣ, ਕਿਸੇ ਦੇ ਚਿਹਰੇ ਤੇ ਮਾਸਕ ਨਹੀਂ, ਕੋਈ ਸਮਾਜਿਕ ਦੂਰੀ ਨਹੀਂ ਹੈਗੀ। ਵੀਰੇ, ਮਾਸਕ ਕਿੱਥੇ ਆਪਣਾ?
ਮਾਸਕ ਹੈ ਨਹੀਂ।
ਕਿਉਂ ਨਹੀਂ ਹੈਗਾ ਵੀਰ ਜੀ?
ਕਰ ਲਏ ਵੀਰੇ, ਹੈ ਹੀ ਨਹੀਂ।
ਸ਼ਰਾਬ ਪੀਣ ਨੂੰ ਰੁਪਈਏ ਹੈਗੇ, ਮਾਸਕ ਲਈ ਪੈਸੇ ਨਹੀਂ ਹੈਗੇ। ਆ ਮੇਰਾ ਵੀਰ ਖੜਾ, ਛੋਟੇ ਭਾਈ, ਮਾਸਕ?
ਮਾਸਕ ਵੀਰੇ ਆ ਪਰਨਾ ਹੈਗਾ।
ਫਿਰ ਵੀਰੇ ਲੈ ਲਓ।
ਜਦ ਜਾਵਾਂਗੇ ਜਿੱਥੇ ਕੰਮ ਤੇ ਵੀਰੇ।
ਕੰਮ ਤੇ ਲੈਣਾ ਊਂ, ਜੇਕਰ ਇੱਥੇ ਤੁਹਾਡੇ ਆਲੇ ਦੁਆਲੇ 20-25 ਬੰਦੇ ਆਣ, ਕੋਈ ਚੱਕਰ ਨਹੀਂ?
ਹੈ ਜੀ।
ਬਿਮਾਰੀ ਵੀਰੇ ਤੁਸੀਂ ਵੀ ਖਬਰਾਂ ਦੇਖਦੇ ਹੋਵੋਗੇ ਕਿ ਕਿੰਨੀ ਵੱਧ ਰਹੀ ਹੈ।
ਸਾਨੂੰ ਤਾਂ ਹੀ ਲੱਗੀ ਨਹੀਂ ਬਿਮਾਰੀ, ਨਹੀਂ ਤਾਂ।
ਇਹਨਾਂ ਦਾ ਕਹਿਣ ਦਾ ਮਤਲਬ ਵੀ ਇਹਨਾਂ ਨੂੰ ਲੱਗੂ ਤਾਂ ਬਿਮਾਰੀ ਹੈ, ਨਹੀਂ ਬਿਮਾਰੀ ਹੈ ਨਹੀਂ ਗੀ। ਆ ਵੀਰ ਬੈਠੇ ਨੇ, ਕਈ ਵਿੱਚ ਸਮਝਦਾਰ ਵੀ ਨੇ, ਸਿਆਣੇ ਵੀ ਨੇ। ਬ੍ਰਦਰ, ਮਾਸਕ ਕਿੱਥੇ ਆਪਣਾ? ਆ ਕੀ ਗੱਲ ਹੋ ਗਈ? ਆਪਾਂ ਜਿਵੇਂ ਦੇਖ ਸਕਦੇ ਹਾਂ, ਪਿੱਛੇ ਵੀ ਅਨਨੈਸੈਸਰੀ ਇੱਕ ਇਕੱਠ ਕੀਤਾ ਹੋਇਆ, ਮਾਸਕ ਲੈਣਾ ਕੋਈ ਜ਼ਰੂਰੀ ਨਹੀਂ ਸਮਝਦਾ ਹੈਗਾ।
ਮੇਰਾ ਇੰਟਰਵਿਊ ਲਓ। ਮੈਂ ਇੱਕ ਹਫ਼ਤੇ ਤੋਂ ਮੇਰਾ ਇੰਟਰਵਿਊ ਲਓ।
ਆਹ ਦੇਖੋ ਪਿੱਛੇ। ਲੜੋ ਨਾ। ਜੀ ਕਿੱਥੇ ਨੇ?
ਓਕੇ, इधर आ।
Mask brother.
इधर आ, ਇੰਟਰਵਿਊ ਦਵਾਉਂਗੇ।
ਵੀਰੇ, ਮਾਸਕ ਲੈ ਲਓ, ਲੜਾਈ ਬਾਅਦ ਚ ਵੀ ਚੱਲ ਜੂਗੀ, ਜਾਨ ਤੋਂ ਉੱਤੇ ਕੁਝ ਨਹੀਂ ਹੈਗਾ ਵੀਰੇ। ਅਸੀਂ ਬੇਨਤੀ ਕਰਦੇ ਹਾਂ ਸਾਰੇ, ਟਿਕ ਜਾ ਵੀਰੇ ਇੱਕ ਮਿੰਟ। ਸਭ ਨੂੰ ਇੱਕ ਵਾਰੀ ਬੇਨਤੀ ਕਰਦੇ ਹਾਂ ਵੀਰੇ, ਮਾਸਕ ਜ਼ਰੂਰ ਲਓ, ਤੁਹਾਡੀ ਸਿਹਤ ਦਾ ਫਾਇਦਾ, ਤੁਹਾਡੇ ਵੀ ਘਰ ਪਰਿਵਾਰ ਨੇ। ਆਪਾਂ ਸਾਰੇ ਇੱਕ ਜ਼ਿੰਮੇਵਾਰੀ ਦਾ ਸਬੂਤ ਦਈਏ, ਮਾਸਕ ਜ਼ਰੂਰ ਲਾਓ। ਸ਼ਹਿਰ ਦਾ ਮੰਨਿਆ ਪਰਮੰਨਿਆ ਦਿੱਲੀ ਛੋਲੇ ਭਟੂਰੇ ਵਾਲੇ, ਆਓ ਦੇਖਦੇ ਹਾਂ, ਉਹਨਾਂ ਦੇ ਮਾਲਕ ਵੀ ਬੈਠੇ ਨੇ। ਬ੍ਰਦਰ, ਮਾਸਕ, ਹੁਣ ਤਾਂ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਇਹ ਬਿਮਾਰੀ ਕਿਸ ਹੱਦ ਤੱਕ ਪਹੁੰਚ ਚੁੱਕੀ ਹੈ, ਤਾਂ ਇੰਨੀ ਕੁ ਲਾਪਰਵਾਹੀ ਕਾਹਦੇ ਲਈ?
ਵੀਰੇ ਐ ਮੈਂ ਹੁਣੇ ਖੜੇ ਹੀ ਆ ਦੁਕਾਨ, ਐਕਚੁਅਲੀ ਮੈਂ ਆਇਆ ਹੀ ਆ ਅੱਜ ਦੁਕਾਨ।
ਚਲੋ, ਰਿਕੁਐਸਟ ਹੈ ਕਿ ਆਪ ਵੀ ਲਓ ਤੇ ਆਪਣੇ ਸਟਾਫ ਮੈਂਬਰਾਂ ਨੂੰ ਵੀ ਕਹੋ ਕਿ ਮਾਸਕ ਲੈ ਕੇ ਰੱਖੋ। ਗੱਲ ਹੈ ਵੀਰੇ, ਆਪਣੀ ਨਹੀਂ, ਆਪਣੇ ਨਾਲ ਕਈ ਜ਼ਿੰਦਗੀਆਂ ਜੁੜੀਆਂ ਹੋਈਆਂ ਨੇ ਤੇ ਆਪਣਾ ਇਹ ਫਰਜ਼ ਬਣਦਾ ਹੈ ਕਿ ਆਪਾਂ ਮਾਸਕ ਜ਼ਰੂਰ ਲਈਏ। ਤੁਸੀਂ ਵੀ ਜੀ, ਰਿਕੁਐਸਟ ਹੈ ਤੁਹਾਨੂੰ ਕਿ ਮਾਸਕ ਜ਼ਰੂਰ ਲਾਓ। ਇਹ।